ਜਿਹੜੇ ਬੰਦੇ ਮਨਰੇਗਾ 'ਚ ਕੰਮ ਕਰਦੇ ਸੀ, ਹੁਣ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮਨਰੇਗਾ ਵਾਲੀ ਸਕੀਮ ਬੰਦ ਕਰ ਦਿੱਤੀ ਹੈ ਸਰਕਾਰ ਨੇ, ਉਹ ਖਤਮ ਹੋ ਗਈ ਆ। ਜਿਹੜੇ ਤੁਹਾਡੇ ਕਾਰਡ ਬਣੇ ਸੀ, ਹੁਣ ਉਹ ਮਤਲਬ ਕਿ ਕਿਸੇ ਕੰਮ ਦੇ ਨਹੀਂ ਰਹੇ। ਪਰ ਸਰਕਾਰ ਨੇ ਇੱਕ ਨਵੀਂ ਸਕੀਮ ਚਲਾਈ ਆ, VBG RAM ਜੀ, ਤੇ ਇਹ ਸਕੀਮ ਵੀ ਉਸੇ ਤਰ੍ਹਾਂ ਵਾ ਜਿੱਦਾਂ 100 ਦਿਨ ਕੰਮ ਮਿਲਦਾ ਸੀ, ਇਹਦੇ ਵਿੱਚ 125 ਦਿਨ ਕੰਮ ਮਿਲੂਗਾ। ਤੁਸੀਂ ਆਪਣੇ ਕਾਰਡ ਬਣਵਾ ਲਓ ਜਾ ਕੇ, ਆਪਣੇ ਸਰਪੰਚ ਦੇ ਕੋਲ ਜਾ ਕੇ ਅਪਲਾਈ ਕਰ ਦਿਓ। ਮਤਲਬ ਕਿ ਆਧਾਰ ਕਾਰਡ ਦੇਣਾ ਵਾ ਜਿਹੜਾ ਕਿ ਤੁਹਾਡੇ ਮੋਬਾਈਲ ਦੇ ਨਾਲ ਲਿੰਕ ਹੋਵੇ, ਤੇ ਉਹ ਤੁਹਾਡਾ ਕਾਰਡ ਬਣ ਕੇ ਆ ਜਾਊਗਾ ਤੇ ਇਹਦੇ ਵਿੱਚ 125 ਦਿਨ ਕੰਮ ਮਿਲਣਾ। ਘਬਰਾਉਣ ਦੀ ਕੋਈ ਚਿੰਤਾ ਨਹੀਂ। ਹੁਣ ਅੱਗੇ ਸਾਰਾ ਪੈਸਾ ਸੈਂਟਰ ਸਰਕਾਰ ਦਿੰਦੀ ਸੀ, ਹੁਣ ਸੈਂਟਰ ਕਹਿੰਦੀ ਕਿ 60% ਅਸੀਂ ਦੇਵਾਂਗੇ ਤੇ 40% ਪੰਜਾਬ ਸਰਕਾਰ ਦੇਊਗੀ। ਤੇ ਉੱਪਰੋਂ ਹੁਣ ਘਬਰਾਉਣ ਦੀ ਲੋੜ ਨਹੀਂ। ਜਿਹੜੇ ਕਹਿੰਦੇ ਕਿ 60 ਦਿਨ ਕੰਮ ਨਹੀਂ ਮਿਲਣਾ, ਉਹ 60 ਦਿਨ ਸਰਕਾਰ ਕਹਿੰਦੀ ਜਦੋਂ ਕਿ ਫਸਲ ਬੀਜ ਹੁੰਦੀ ਹੈ ਜਾਂ ਫਸਲ ਕੱਟ ਹੁੰਦੀ ਹੈ, ਉਹਨਾਂ ਦਿਨਾਂ 'ਚ ਨਹੀਂ ਕੰਮ ਮਿਲਣਾ ਕਿ ਮਜ਼ਦੂਰਾਂ ਦੀ ਕਮੀ ਨਾ ਆਵੇ। ਸੋ ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ, ਸਮਝ ਲੱਗੀ, ਤਾਂ ਆਪਣੇ ਨੇੜੇ ਤੇੜੇ ਦੋਸਤਾਂ ਨੂੰ ਸ਼ੇਅਰ ਕਰ ਦਿਓ ਜਿਹੜੇ ਮਨਰੇਗਾ 'ਚ ਕੰਮ ਕਰਦੇ ਸੀ। ਤੇ ਜਾਣ ਤੋਂ ਪਹਿਲਾਂ ਭਰਾ ਦਾ ਚੈਨਲ